ਪੰਜਾਬੀ ਗਾਇਕਾ ਅਤੇ ਫਿਲਮ ਅਦਾਕਾਰਾ ਅਮਰ ਨੂਰੀ, ਅਲਬ ਸਿਕੰਦਰ ਅਤੇ ਸਾਰੰਗ ਸਿਕੰਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪੁੱਜੇ। ਉਹਨਾਂ ਗੁਰੂ ਘਰ ਦਰਸ਼ਨ ਕੀਤੇ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਉਹਨਾਂ ਕਿਹਾ ਕਿ ਗੁਰੂ ਘਰ ਆ ਕੇ ਮਨ ਨੂੰ ਸਕੂਨ ਮਿਲਦਾ ਹੈ। ਅਮਰ ਨੂਰੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦੇ ਬੱਚੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਨ, ਜਿਸ ਦੇ ਚੱਲਦੇ ਅੱਜ ਗੁਰੂ ਘਰ ਮੱਥਾ ਟੇਕਣ ਲਈ ਆਏ ਹਨ। ਉਹਨਾਂ ਕਿਹਾ ਕਿ ਲੋਕ ਚਾਹੁੰਦੇ ਹਨ ਕਿ ਸਿਕੰਦਰ ਪਰਿਵਾਰ ਨੂੰ ਦੁਬਾਰਾ ਸਟੇਜ ਤੇ ਵੇਖਿਆ ਜਾਵੇ। ਉਹਨਾਂ ਕਿਹਾ ਕਿ ਗੁਰੂ ਮਹਾਰਾਜ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਅਤੇ ਉਹਨਾਂ ਨੂੰ ਕਾਮਯਾਬੀ ਦੇਣ, ਜੋ ਆਪਣੀ ਗੀਤ ਸੰਗੀਤ ਦੀ ਯਾਤਰਾ ਸ਼ੁਰੂ ਕਰਨ ਜਾ ਰਹੇ ਹਨ।
ਪਰਮਾਤਮਾ ਦੇ ਦਰਬਾਰ ਤੇ ਤਾਂ ਹਮੇਸ਼ਾ ਹੀ ਲਿਵ ਲੱਗੀ ਰਹਿੰਦੀ ਆ ਔਰ ਹਮੇਸ਼ਾ ਆਉਣਾ ਜਾਣਾ ਰਹਿੰਦਾ ਹੈ। ਗੁਰੂ ਮਹਾਰਾਜ ਆਪ ਬੁਲਾਉਂਦੇ ਨੇ, ਸਾਡੀ ਤਾਂ ਕੋਈ ਔਕਾਤ ਨਹੀਂ ਹੈਗੀ ਕਿ ਅਸੀਂ ਆ ਸਕੀਏ। ਉਹ ਮਹਾਰਾਜ ਆਪ ਬੁਲਾਉਂਦੇ ਆ, ਕਿਰਪਾ ਕਰਦੇ ਆ, ਤਾਂ ਹੀ ਆਉਣਾ ਹੁੰਦਾ ਹੈ। ਸਰਦੂਲ ਜੀ ਦੇ ਨਾਲ ਵੀ ਬਹੁਤ ਵਾਰੀ, ਜਦੋਂ ਬੱਚੇ ਛੋਟੇ ਹੁੰਦੇ ਸੀ ਉਦੋਂ ਵੀ ਬਹੁਤ ਵਾਰੀ ਆਏ ਹਾਂ ਅਤੇ ਹੁਣ ਅੱਜ ਮੈਂ ਇਸ ਕਰਕੇ ਆਈ ਹਾਂ, ਮਹਾਰਾਜ ਤੋਂ ਆਸ਼ੀਰਵਾਦ ਲੈਣ ਆਏ ਹਾਂ ਸਤਿਗੁਰਾਂ ਤੋਂ। ਸਾਰੰਗ ਸਿਕੰਦਰ ਅਤੇ ਅਲਾਪ ਸਿਕੰਦਰ ਦੇ ਗਾਣੇ ਕਾਫੀ ਹੁਣ ਆ ਰਹੇ ਨੇ, ਕੈਸਟਾਂ ਇਹਨਾਂ ਦੀ ਰਿਲੀਜ਼ ਹੋ ਰਹੀਆਂ ਨੇ ਅਤੇ ਉਹਨਾਂ ਵਾਸਤੇ ਆਸ਼ੀਰਵਾਦ ਲੈਣ ਆਏ ਹਾਂ ਤਾਂ ਕਿ ਗੁਰੂ ਮਹਾਰਾਜ ਕਿਰਪਾ ਕਰਨ, ਬੱਚਿਆਂ ਦੇ ਸਿਰ 'ਤੇ ਹੱਥ ਰੱਖਣ, ਮਿਹਰ ਭਰਿਆ, ਕਾਮਯਾਬੀਆਂ ਦੇਣ ਸਤਿਗੁਰ। ਅਤੇ ਆਪਣੀ ਜਰਨੀ ਸ਼ੁਰੂ ਕਰਨ ਲੱਗੇ ਨੇ ਮਿਊਜ਼ਿਕ ਦੀ। ਸੋ ਇਸ ਕਰਕੇ ਵੀ ਬੱਚਿਆਂ ਨੂੰ ਨਾਲ ਲੈ ਕੇ ਪਰਿਵਾਰ ਸਮੇਤ ਅੱਜ ਆਏ। ਬਹੁਤ ਸਕੂਨ ਮਿਲਦਾ ਜੀ, ਦੱਸ ਨਹੀਂ ਸਕਦੇ, ਸ਼ਬਦ ਹੈ ਨਹੀਂ, ਬਿਆਨ ਨਹੀਂ ਕਰ ਸਕਦੇ, ਕਿਉਂਕਿ ਗੁਰੂ ਦੇ ਚਰਨਾਂ ਦੇ ਵਿੱਚ ਅਸਲ ਤਾਂ ਜਗ੍ਹਾ ਇਹੀ ਆ, ਬਾਕੀ ਤਾਂ ਸਾਰਾ ਕੁਛ ਆਉਣਾ ਜਾਣਾ ਹੈ। ਜ਼ਿੰਦਗੀ ਜਿਹੜੀ ਆ, ਜਦੋਂ ਆਪਾਂ ਧਰਤੀ 'ਤੇ ਸਾਡਾ ਜੀਵਨ ਹੁੰਦਾ ਹੈ, ਜਨਮ ਤੋਂ ਲੈ ਕੇ ਮਰਨ ਤੱਕ ਮਾਇਆ ਜਾਲ ਹੈ, ਇੱਥੇ ਆਉਣਾ ਜਾਣਾ ਸਾਰੀਆਂ ਚੀਜ਼ਾਂ ਨੇ, ਪਰ ਕੁਛ ਵੀ ਹਮੇਸ਼ਾ ਸਥਾਈ ਨਹੀਂ। ਸਥਾਈ ਜੋ ਹੈ, ਜੋ ਸਦਾ ਰਹਿਣ ਵਾਲਾ, ਉਹ ਸਿਰਫ ਪਰਮਾਤਮਾ ਦਾ ਨਾਮ, ਉਹ ਸਤਿਗੁਰ ਸੱਚੇ ਪਾਤਸ਼ਾਹ ਜਿਹੜੇ, ਉਹ ਸਦਾ ਰਹਿਣ ਵਾਲੇ ਨੇ। ਜੋ ਸਦਾ ਰਹਿਣ ਵਾਲਾ ਹੈ, ਮੁਹੱਬਤ ਉਹਦੇ ਨਾਲ ਕਰਨੀ ਚਾਹੀਦੀ ਹੈ, ਚਾਹਤ ਉਹਦੀ ਰੱਖਣੀ ਚਾਹੀਦੀ ਹੈ ਜੋ ਸਦਾ ਰਹਿਣ ਵਾਲਾ ਹੈ। ਜਿਹਨੇ ਆ ਕੇ ਖਤਮ ਹੋ ਜਾਣਾ ਹੈ, ਚਲੇ ਹੀ ਜਾਣਾ, ਉਹਦੇ ਨਾਲ ਕਿਸ ਚੀਜ਼ ਦੀ ਮੁਹੱਬਤ ਹੈ ਨਾ? ਮੁਹੱਬਤ ਉਹਦੇ ਨਾਲ ਕਰੋ ਜੋ ਸਦਾ ਰਹਿਣ ਵਾਲਾ ਹੈ।